ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਆਪ ਜੀ ਨੂੰ ਦੱਸ ਦਈਏ ਕਿ ਪਿੰਡ ਕੁਬਾਹੇੜੀ ਦਾ ਨੌਜਵਾਨ ਚਰਨਪ੍ਰੀਤ ਸਿੰਘ, ਜੋ ਕਿ ਪਿਛਲੇ ਡੇਢ ਸਾਲ ਤੋਂ ਰੋਪੜ ਜੇਲ੍ਹ ਦੇ ਵਿੱਚ ਅ, ਸਜ਼ਾ ਕੱਟ ਰਿਹਾ ਸੀ, ਉਸ ਦੀ ਬਹੁਤ ਭੇਦਪੂਰਨ ਢੰਗ ਦੇ ਨਾਲ ਸਵੇਰੇ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ ਤੇ ਜੋ ਪਰਿਵਾਰ ਵਾਲੇ ਨੇ, ਉਹਨਾਂ ਨੇ ਅ, ਪੁਲਿਸ ਦੇ ਉੱਪਰ, ਜੇਲ੍ਹ ਪ੍ਰਸ਼ਾਸਨ ਦੇ ਉੱਪਰ ਇਹ ਦੋਸ਼ ਲਾਇਆ ਹੈ ਕਿ ਵੀ ਉਸ ਦੀ ਜਿਹੜੀ ਇਹ ਮੌਤ ਹੈ, ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕਰਨ ਦੇ ਅ, ਕਰਨ ਦੇ ਕਾਰਨ ਹੋਈ ਹੈ। ਤੇ ਜੇਕਰ ਅਸੀਂ ਗੱਲ ਕਰ ਲਈਏ ਤਾਂ ਜੋ ਅ, ਪਰਿਵਾਰ ਹੈ, ਜੋ ਸੂਚਨਾ ਮਿਲਦੇ ਹੀ ਜੋ ਹਸਪੀਟਲ ਵੀ ਪਹੁੰਚ ਜਾਂਦਾ ਹੈ ਤੇ ਉੱਥੇ ਕਾਫੀ ਅ, ਫਿਰ ਹੰਗਾਮਾ ਵੀ ਹੁੰਦਾ ਹੈ ਤੇ ਪੁਲਿਸ ਪ੍ਰਸ਼ਾਸਨ ਅ, ਜੋ ਉੱਥੇ ਮੁਸਤੈਦੀ ਨਾਲ ਪਹੁੰਚਦਾ ਹੈ ਤੇ ਹਾਲਾਤਾਂ ਨੂੰ ਕੰਟਰੋਲ ਕਰਨ ਦਾ ਯਤਨ ਕਰਦਾ ਹੈ। ਤਾਂ ਉੱਥੇ ਜੋ ਅ, ਕਿਸਾਨ ਜਥੇਬੰਦੀ ਸ਼ੇਰੇ ਪੰਜਾਬ ਦੇ ਪ੍ਰਧਾਨ ਦਲਜੀਤ ਸਿੰਘ ਜੀਤਾ ਫਾਂਟਵਾ ਤੇ ਕੁਲਵਿੰਦਰ ਸਿੰਘ ਪੰਜੋਲਾ, ਜੋ ਕਿ ਕੌਮੀ ਜਨਰਲ ਸਕੱਤਰ ਨੇ, ਉੱਥੇ ਪਹੁੰਚਦੇ ਨੇ ਤੇ ਪਰਿਵਾਰ ਦੇ ਨਾਲ ਵੀ ਗੱਲ ਕਰਦੇ ਨੇ। ਪਰਿਵਾਰ ਵੱਲੋਂ ਇਲਜ਼ਾਮ ਲਾਏ ਜਾ ਰਹੇ ਹੈ ਕਿ ਵੀ ਜੋ ਉਹਨਾਂ ਦਾ ਚਰਨਪ੍ਰੀਤ ਹੈ, ਉਸ ਨੂੰ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਬ- ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹ ਉਹਨਾਂ ਦੀ ਕੁੱਟਮਾਰ ਨਾ ਸਹਾਰਦਾ ਹੋਇਆ ਅ, ਅੰਤ ਉਸ ਨੂੰ ਮੌਤ ਹੋਈ ਹੈ। ਤੇ ਇਹੀ ਇਲਜ਼ਾਮ ਉਸ ਦੇ ਨਾਲ ਜੋ ਅ, ਕੈ- ਕੈਦ ਕੱਟ ਰਹੇ ਸੀਗੇ, ਜਿਸ ਜਿਸ ਦੀ ਕਿ ਜ਼ਮਾਨਤ ਹੋ ਗਈ, ਉਸ ਦੇ ਸਾਥੀ ਅਵਿਨਾਸ਼ ਸਿੰਘ ਨੇ ਦੱਸਿਆ ਕਿ ਵੀ ਜਿਸ ਦਿਨ ਉਹ ਅ, ਆਪਣੀ ਰਵਾਨਗੀ ਕਰ ਰਿਹਾ ਸੀਗਾ ਤਾਂ ਉਸ ਮੌਕੇ ਇੱਕ ਨੌਜਵਾਨ ਕੈਦੀ ਫੜਿਆ ਗਿਆ ਸੀ, ਜਿਸ ਦੇ ਕੋਲੋਂ ਇੱਕ ਮੋਬਾਈਲ ਫੜਿਆ ਗਿਆ ਸੀ ਤੇ ਉਸਨੇ ਚਰਨਪ੍ਰੀਤ ਦਾ ਨਾਮ ਲਾਇਆ ਸੀ ਕਿ ਵੀ ਇਹ ਮੋਬਾਈਲ ਉਸ ਦਾ ਹੈ ਤੇ ਉਸ ਦੇ ਬਾਅਦ ਚਰਨਪ੍ਰੀਤ ਨੂੰ ਬੁਲਾਇਆ ਸੀ ਤੇ ਉਸ ਸਮੇਂ ਉਹਦੀ ਕੁਟਾਈ ਵੀ ਸ਼ੁਰੂ ਕਰ ਦਿੱਤੀ ਗਈ ਸੀ ਤੇ ਇਸ ਤਰ੍ਹਾਂ ਦੇ ਹੋਰ ਕਈ ਇਲਜ਼ਾਮ ਲਾਏ ਆ। ਤੇ ਡੀਆਈਜੀ ਆਈਜੀ ਜੇਲ੍ਹਾਂ ਅ, ਜੋ ਕਿ ਅ, ਇਸ ਮੌਕੇ ਪਹੁੰਚੇ ਤੇ ਉਹਨਾਂ ਨੇ ਸਾਰੀ ਗੱਲਬਾਤ ਸੁਣੀ ਹੈ ਤੇ ਉਹਨਾਂ ਨੇ ਕਿਹਾ ਕਿ ਵੀ ਜੋ ਇਹਦੀ ਸਾਰੀ ਜੁਡੀਸ਼ੀਅਲ ਮੈਜਿਸਟ੍ਰੇਟ ਜਾਂਚ ਹੋਏਗੀ ਤੇ ਉਸ ਤੋਂ ਬਾਅਦ ਅ, ਜੋ ਵੀ ਦੋਸ਼ੀ ਹੋਏਗਾ, ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਇਸ ਮੌਕੇ ਜੋ ਕਿਸਾਨ ਯੂਨੀਅਨ ਦੇ ਆਗੂ ਹੈ, ਉਹਨਾਂ ਨੇ ਐਲਾਨ ਕੀਤਾ ਕਿ ਜੇਕਰ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤਾਂ ਕੱਲ੍ਹ ਨੂੰ ਜੋ ਚੱਕਾ ਜਾਮ ਕੀਤਾ ਜਾਏਗਾ। ਆਓ ਗੱਲਬਾਤ ਕਰਦੇ ਹਾਂ ਆਈਜੀ ਜੇਲ੍ਹਾਂ ਅਤੇ ਕਿਸਾਨ ਜਥੇਬੰਦੀ ਦੇ ਆਗੂਆਂ ਤੇ ਪਰਿਵਾਰਕ ਮੈਂਬਰਾਂ ਦੇ ਨਾਲ। ਧੰਨਵਾਦ।
ਅੱਜ ਨਾ ਜੀ ਜ਼ਿਲ੍ਹਾ ਜੇਲ੍ਹ ਰੋਪੜ ਦੇ ਵਿੱਚ ਅ, ਇੱਕ ਹਵਾਲਾਤੀ ਚਰਨਪ੍ਰੀਤ ਸਿੰਘ ਸਨ of Labh Singh N D P S ਦੇ ਕੇਸ ਵਿੱਚ ਬੰਦ ਸੀ। ਤੋ ਉਹਦੀ ਸਵੇਰੇ ਅ, ਤੜਕੇ ਸਾਰ ਚਾਰ ਕੁ ਵਜੇ ਦੇ ਕਰੀਬ ਤਬੀਅਤ ਖਰਾਬ ਹੋ ਗਈ। ਤੋ ਉਹਨੂੰ ਇਮੀਡੀਏਟਲੀ ਜੇਲ੍ਹ ਦੇ ਮੈਡੀਕਲ ਅਫਸਰ ਵੱਲੋਂ ਜਿਹੜੀ ਆ ਉਹ ਫਸਟ ਏਡ ਦਿੱਤੀ ਗਈ ਤੇ ਉਹਦੀ ਕੰਡੀਸ਼ਨ ਨੂੰ ਦੇਖਦੇ ਹੋਏ ਇਮੀਡੀਏਟਲੀ ਉਹਨੂੰ ਸਿਵਲ ਹਸਪੀਟਲ ਜਿਹੜਾ ਅ, ਰੋਪੜ ਰੈਫਰ ਕਰ ਦਿੱਤਾ ਗਿਆ ਤੇ ਜਿੱਥੇ ਡਾਕਟਰਾਂ ਨੇ ਚੈੱਕ ਕੀਤਾ ਤੇ ਉਹ ਜਿਹੜੇ ਆ ਉੱਥੇ ਉਹਨਾਂ ਨੂੰ ਮ੍ਰਿਤਕ ਡਿਕਲੇਅਰ ਕਰ ਦਿੱਤਾ ਗਿਆ। ਤੋ ਇਹ ਇੱਕ ਮੰਦਭਾਗੀ ਘਟਨਾ ਜਿਹੜੀ ਆ ਉਹ ਜ਼ਿਲ੍ਹਾ ਜੇਲ੍ਹ ਰੋਪੜ ਵਿਖੇ ਅੱਜ ਹੋਈ ਹੈ।
ਉਹਦੇ ਪਰਿਵਾਰ ਜਿਹੜਾ ਹੈਗਾ, ਉਹ ਕਹਿ ਰਿਹਾ ਵੀ ਅੰਦਰ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਮਾਰ ਕੁੱਟ ਕੇ ਹੀ ਜਿਹੜੀ ਉਹਦੀ ਮੌਤ ਹੋਈ ਹੈ, ਮਾਰ ਕੁੱਟ ਕੇ।
ਦੇਖੋ ਜੀ, ਹਾਲੇ ਤੱਕ ਜੋ ਅਸੀਂ ਸਵੇਰ ਦੇ ਪਹੁੰਚੇ ਇੱਥੇ ਤੋ ਜੋ ਦੇਖ ਰਹੇ ਹਾਂ, ਇਸ ਤਰ੍ਹਾਂ ਦੀ ਤੇ ਗੱਲ ਹਾਲੇ ਤੱਕ ਕੋਈ ਸਾਹਮਣੇ ਆਈ ਨਹੀਂ ਹੈ। ਤੋ ਕਿਉਂਕਿ ਕੋਈ ਵੀ ਜਦੋਂ ਕਸਟੋਡੀਅਲ ਡੈਥ ਹੁੰਦੀ ਹੈ, ਉਹਦੇ 'ਚ ਅਸੀਂ ਅ, ਮਾਨਯੋਗ ਸੈਸ਼ਨ ਜੱਜ ਨੂੰ ਜਿਹੜੀ ਆ ਰਿਕੁਐਸਟ ਕਰ ਦਿੰਦੇ ਆ ਕਿ ਉਹਦੇ 'ਚ ਇੱਕ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ ਜੁਡੀਸ਼ੀਅਲ ਮੈਜਿਸਟ੍ਰੇਟ ਦੁਆਰਾ ਕਰਾਈ ਜਾਵੇ।
ਤੋ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਨੇ ਇੱਕ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਤਾਇਨਾਤ ਕਰ ਦਿੱਤਾ। ਉਹ ਇਹਦੀ ਇਨਕੁਆਇਰੀ ਕਰ ਰਹੇ ਆ। ਉਹ ਸਾਰੇ ਜਿਹੜੇ ਆ ਅ, ਬੰਦੀਆਂ ਦੇ ਬਿਆਨ ਲੈ ਰਹੇ ਆ, ਉਹਨਾਂ ਦੇ ਵਾਰਸਾਂ ਤੇ ਵੀ ਬਿਆਨ ਲੈ ਰਹੇ ਆ। ਉਹਦੀ ਜਿਹੜੀ ਪ੍ਰੋਪਰ ਜਿਹੜੀ ਆ ਪੋਸਟਮਾਰਟਮ ਹੋਊਗਾ, ਉਹਦੀ ਵੀਡੀਓਗ੍ਰਾਫੀ ਹੋਊਗੀ। ਅਗਰ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਆਉਂਦਾ ਕਿ ਉਹਦੇ ਨਾਲ ਕੋਈ ਮਾਰ ਕੁਟਾਈ ਹੋਈ ਹੈ, ਤਾਂ ਉਹਦੇ ਖਿਲਾਫ ਜਿਹੜੀ ਆ ਉਹ ਇਨਕੁਆਇਰੀ ਦੇ ਮੁਤਾਬਿਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਜੇ ਤੱਕ ਕਿਸੇ ਜੇਲ੍ਹ ਦੇ ਕਿਸੇ ਕਰਮਚਾਰੀ ਦੇ ਖਿਲਾਫ ਕੋਈ ਕਾਰਵਾਈ?
ਨਹੀਂ, ਹਾਲੇ ਤੱਕ ਨਹੀਂ, ਕਿਉਂਕਿ ਇਨਕੁਆਇਰੀ ਹਾਲੇ ਚੱਲ ਰਹੀ ਆ। ਮੈਜਿਸਟ੍ਰੇਟ ਸਾਹਿਬ ਵੀ ਅੰਦਰ ਹੀ ਬੈਠੇ ਹੋਏ ਆ, ਤੋ ਇਨਕੁਆਇਰੀ is going on.
ਤੇ ਅੰਦਰ ਜੇਲ੍ਹ ਦੇ ਅੰਦਰ ਹਾਲਾਤ ਕੀ ਨੇ ਜੀ? ਕੈਦੀ ਜਿਹੜੇ ਬੰਦੀ ਨੇ, ਉਹ ਕੀ ਪ੍ਰੋਟੈਸਟ ਕਰ ਰਹੇ ਆ, ਉਹ ਕੀ?
ਕੁਝ ਕੈਦੀਆਂ ਦੇ ਵਿੱਚ ਨਾ ਇਹ ਰੋਸ ਹੈਗਾ, ਕਿਉਂਕਿ ਜਿਹੜੀ ਉਹਨਾਂ ਦੀ ਅ, ਜਿਹੜੀ ਚਰਨਪ੍ਰੀਤ ਸਿੰਘ ਜੀ, ਇੱਕਦਮ ਹੀ ਇਹ ਨਿਊਜ਼ ਮਿਲੀ ਸਵੇਰੇ ਉਹਨਾਂ ਨੂੰ ਕਿ ਉਹਨਾਂ ਦੇ ਇੱਕ ਸਾਥੀ ਦੀ ਜਿਹੜੀ ਮ੍ਰਿਤ- ਅ, ਮੌਤ ਹੋ ਗਈ ਹੈ, ਤੋ ਉਹਨਾਂ ਨੂੰ ਵੀ ਬੜਾ ਸਦਮਾ ਪਹੁੰਚਿਆ ਸਾਰਿਆਂ ਨੂੰ। ਤੋ ਉਹਨਾਂ 'ਚ ਕੁਝ ਰਿਜ਼ੈਂਟਮੈਂਟ ਹੈਗੀ ਆ, ਤੋ ਅਸੀਂ ਉਹਨਾਂ ਨੂੰ ਸੁਣਵਾਈ ਕਰ ਰਹੇ ਹਾਂ, ਤੋ ਹੱਲ ਹੋ ਜਾਊਗੀ।
ਰਿਜ਼ੈਂਟਮੈਂਟ ਉਹ ਸਾਫ਼ ਤੌਰ ਦੇ ਉੱਤੇ ਕਹਿਣਾ ਵੀ ਕੈਦੀ ਭੁੱਖ ਹੜਤਾਲ ਤੇ ਵੀ ਅੰਦਰ ਕਹਿੰਦੇ ਖਾਣਾ ਵੀ ਨਹੀਂ ਖਾ ਰਹੇ।
ਨਹੀਂ, ਖਾਣਾ ਸਵੇਰੇ ਵੰਡ ਦਿੱਤਾ ਸੀ ਅਸੀਂ, ਖਾਣਾ ਵੰਡਤਾ ਸੀ। ਉਸ ਤੋਂ ਬਾਅਦ ਇਹ ਥੋੜੀ ਜਿਹੀ ਪ੍ਰੋਬਲਮ ਸ਼ੁਰੂ ਹੋਈ ਆ, ਤੋ ਅਸੀਂ ਰਿਜ਼ੋਲਵ ਕਰਨ ਜਾ ਰਹੇ ਹਾਂ। ਸਾਰੀ ਐਡਮਿਨਿਸਟ੍ਰੇਸ਼ਨ ਪਹੁੰਚੀ ਹੋਈ ਇੱਥੇ, ਤੋ ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ।
ਇੱਕ ਜਿਹੜਾ ਚਰਨਪ੍ਰੀਤ ਦਾ ਭਤੀਜਾ ਜੀ ਕੱਲ ਰਾਤੀ ਹੀ ਜੇਲ੍ਹ ਚੋਂ ਬੇਲ ਦੇ ਉੱਤੇ ਬਾਹਰ ਗਿਆ ਹੈਗਾ, ਉਹਦਾ ਕਹਿਣਾ ਵੀ ਅੰਦਰ ਜਿੰਨਾ ਵੀ ਨਸ਼ਾ ਹੈ ਜਾਂ ਮੋਬਾਈਲਸ ਹੈ, ਉਹ ਸਾਰੇ ਜੇਲ੍ਹ ਦੇ ਜਿਹੜੇ EMPLOYEES ਆ, ਉਹਨਾਂ ਵੱਲੋਂ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਰੁਪਏ ਲੈ ਕੇ ਜਿਹੜਾ ਉਹ ਦਿੱਤਾ ਜਾਂਦਾ ਹੈਗਾ ਅੰਦਰ ਸਾਰਾ ਕੁਛ।
ਦੇਖੋ ਜੀ, ਤੇ ਉਹ ਐਲੀਗੇਸ਼ਨ ਹੈਗੀ ਹੈ, ਤੋ ਮੈਨੂੰ ਕੋਈ ਇਹਦੇ ਵਿੱਚ ਲੱਗ ਨਹੀਂ ਰਿਹਾ ਪਰ ਮੈਂ ਫਸੀ ਸਗੋਂ ਜਿਹੜਾ ਅੱਜ ਪ੍ਰੈਜ਼ੈਂਟ ਜੇਲ੍ਹ ਪ੍ਰਸ਼ਾਸਨ ਆ, ਇਹ ਕਾਫੀ ਇੱਥੇ ਥਰੋ ਵਗੈਰਾ ਹੁੰਦੀਆਂ ਸੀ, ਉਹਨਾਂ ਨੂੰ ਕਾਫੀ ਇਹਨਾਂ ਨੇ ਰੋਕਿਆ। ਮੋਬਾਈਲ ਰਿਕਵਰੀ ਵੀ ਬਹੁਤ ਪਹਿਲਾਂ ਨਾਲੋਂ ਘੱਟ ਹੋ ਗਈ ਹੈ। ਤੋ ਅਗਰ ਕੋਈ ਇਸ ਤਰ੍ਹਾਂ ਦੀ ਸਾਡੇ ਅ, ਸਾਹਮਣੇ ਕੋਈ ਚੀਜ਼ ਆਉਂਦੀ ਹੈ ਤਾਂ ਅਸੀਂ ਜ਼ਰੂਰ ਉਸ ਤੇ ਐਕਸ਼ਨ ਲਵਾਂਗੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਦਾ ਕਹਿਣਾ ਵੀ ਤਿੰਨ ਜਿਹੜੇ ਕੈਦੀ ਹੈਗੇ ਆ, ਰਾ- ਬੀਤੀ ਰਾਤ ਪੁਲਿਸ ਨੇ ਉਹਨਾਂ ਨੂੰ ਕੁੱਟਿਆ ਹੈਗਾ ਜੇਲ੍ਹ ਦੀ ਰਿ- ਉਹਦਾ ਮੋਬਾਈਲ ਦੀ ਰਿਕਵਰੀ ਨੂੰ ਲੈ ਕੇ, ਅਤੇ ਉਸੇ ਰਿਕਵਰੀ ਦੇ ਵਿੱਚ ਹੀ ਜਿਹੜਾ ਇਹਨੂੰ ਜਿਹੜਾ ਮਾਰਕੁੱਟ ਕੀਤੀ ਇਸ ਮਾਮਲੇ ਵਿੱਚ।
ਹਾਂ, ਕੋਈ ਇਹ ਸਾਹਮਣੇ ਆਇਆ ਕਿ ਕੱਲ ਸ਼ਾਮੀ ਕੋਈ ਫੈਂਕਾ ਹੋਇਆ ਕਹਿੰਦੇ ਕੋਈ, ਤੋ ਉਹਦੇ ਬਾਰੇ ਅਗਰ ਕੋਈ ਉਹਨਾਂ ਦੇ ਕੁੱਟਮਾਰ ਦੇ ਐਲੀਗੇਸ਼ਨ ਹੈਗੀ, ਉਹ ਤਾਂ ਮੈਜਿਸਟ੍ਰੇਟ ਸਾਹਿਬ ਇਨਕੁਆਇਰੀ ਕਰ ਰਹੇ ਆ, ਉਹਦੇ ਸਾਹਮਣੇ ਆਗੂ ਆ ਜਾਊਗਾ। ਅਗਰ ਕਿਸੇ ਨੇ ਕੋਈ ਵਧੀਕੀ ਕੀਤੀ ਹੈ ਤਾਂ he will suffer the consequences.
ਹੁਣੇ ਸਵੇਰੇ ਬਰੋਡ ਰੁੱਕਾ ਸਿਵਲ ਹਸਪਤਾਲ ਰੂਪਨਗਰ ਤੋਂ ਮੌਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁਬਾਹੇੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਦੱਸਣ ਮੁਤਾਬਕ ਵੀ ਅਟੈਕ ਹੋ ਗਿਆ ਉਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ ਤੇ ਜਿਵੇਂ ਵੀ ਹੋਊਗਾ ਦੱਸ।
ਆਪਣਾ ਤੇ ਕੀ ਗੱਲਬਾਤ ਹੋਈ?
ਗੁਰਦੀਪ ਕੌਰ।
ਇਹ ਜਿਨ੍ਹਾਂ ਦੀ ਡੈਥ ਹੋਈ ਕੌਣ ਸੀ?
ਮੇਰੇ ਹਸਬੈਂਡ।
ਕਿਹੜਾ ਪਿੰਡ ਹੈ ਜੀ ਆਪਣਾ?
ਕੁਬੈੜੀ ਤੋਂ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਿਆ?
ਮੈਨੂੰ ਤਾਂ ਜੀ ਸਵੇਰੇ ਬਲਾਕ ਮਾਜਰੀ ਤੋਂ ਹੀ ਫੋਨ ਜਾਂਦਾ ਕਿ ਚਰਨਪ੍ਰੀਤ ਹਸਪੀਟਲ ਭੇਜਤਾ, ਵੀ ਤੁਸੀਂ ਫਟਾਫਟ ਉੱਥੇ ਪਹੁੰਚੋ।
ਮੈਂ ਫੋਨ ਕੱਟ ਕੇ ਹੀ ਆ ਗਈ ਆ। ਬਾਕੀ ਅਵਿਨਾਸ਼ ਨੂੰ ਰਾਤ ਲੈ ਕੇ ਆਈ ਹਾਂ ਮੈਂ ਜੇਲ੍ਹ ਤੋਂ। ਮੈਨੂੰ ਜੇਲ੍ਹ ਆਉਣ ਤੋਂ ਬਾਅਦ ਹੀ ਕੁਛ ਨਹੀਂ ਪਤਾ ਵੀ ਕਿਆ ਹੋ ਰਿਹਾ ਉੱਥੇ, ਕਿਆ ਨਹੀਂ ਹੋ ਰਿਹਾ। ਮੈਨੂੰ ਬਹੁਤ ਦਿਨਾਂ ਦਾ ਕਹਿ ਵੀ ਰਿਹਾ ਤਾ ਕਿ ਮੈਨੂੰ ਨਾਭੇ ਭੇਜ ਦੇ, ਮੈਨੂੰ ਉਰੇ ਮਾਰ ਦੇਣਗੇ, ਮੈਨੂੰ ਨਾਭੇ ਭੇਜ ਦੇ, ਮੈਨੂੰ ਮਾਰ ਦੇਣਗੇ। ਮੈਂ ਕਿਹਾ ਤੇ ਮੈਂ ਤੇਰੀ ਜ਼ਮਾਨਤ ਕਰਾ ਲੈਣੀ ਆ, ਵੀ ਮੈਨੂੰ ਔਖਾ ਲੱਗਦਾ ਉੱਥੇ ਜਾਣਾ, ਵੀ ਉਰੇ ਤੂੰ ਸੌਖਾ। ਫਿਰ ਥੋੜ੍ਹੇ ਦਿਨਾਂ 'ਤੇ ਰੁਕ ਗਿਆ, ਕਹਿੰਦਾ ਠੀਕ ਹੈ, ਤੂੰ ਇੱਥੇ ਹੀ ਰਹਿ ਜਾ। ਮੈਂ ਕਿਹਾ ਬੱਚਿਆਂ ਨਾਲ ਆਉਣਾ ਮੈਨੂੰ ਔਖਾ ਏ। ਕਹਿੰਦਾ ਠੀਕ ਹੈ, ਮੇਰੇ ਡੈਡੀ ਹੁਣੀ ਨੇੜੇ ਆ, ਵੀ ਆ ਜਾਂਦੇ ਆ। ਕਹਿਣਾ ਮੰਨ ਲਿਆ, ਮੈਨੂੰ ਇੱਕੋ ਹੀ ਸ਼ਬਦ ਰਿਹਾ ਉਹਦਾ ਵੀ ਕਿ ਮੈਨੂੰ ਉਰੇ ਮਾਰ ਦੇਣਗੇ।
ਕੀ ਕੀ ਕਰਦੇ ਸੀ ਪਹਿਲਾਂ? ਪਲੇਅਰ ਸੀ, ਕੀ ਸੀ?
ਪਹਿਲਾਂ ਪਲੇਅਰ ਸੀਗਾ।
ਠੀਕ ਹੈ ਜੀ।
ਆਪਣੀ ਛਿੰਝ ਕਬੱਡੀ ਕਰਵਾਉਂਦੇ ਤੇ ਔਰ ਉਹ ਤੋਂ ਬਾਅਦ ਇਹਨਾਂ ਨੇ ਆਪਣੇ ਟੈਕਸੀਆਂ ਵੀ।
ਠੀਕ ਹੈ। ਕੀ ਕਹਿਣਾ ਚਾਹੁੰਦੇ?
ਸਾਡੀ ਇੱਥੇ ਮੈਂ ਉੱਥੋਂ ਹੀ ਆਇਆ ਜੇਲ੍ਹ ਚੋਂ ਹੀ ਰਾਤ, ਤੇ ਉੱਥੇ ਭਲਾ ਚੰਗਾ ਮੇਰੇ ਨਾਲ ਹੱਸਦਾ ਖੇਲਦਾ ਸੀ। ਮੈਂ ਮਿਲ ਕੇ ਆਇਆ, ਜੱਫੀ ਪਾ ਕੇ ਆਇਆ। ਉਹ ਤੋਂ ਬਾਅਦ ਪ੍ਰਸ਼ਾਸਨ ਨੇ ਅੱਠ ਵਜੇ ਬੈਰਕ ਚੋਂ ਕੱਢ ਕੇ, ਜਿਹੜਾ ਸਾਨੂੰ ਪਤਾ ਲੱਗਿਆ ਸਾਡੇ ਕੈਦੀ ਭਾਈਆਂ ਤੋਂ ਹਵਾਲਾ ਤੋਂ, ਸਾਰੀ ਰਾਤ ਕੁੱਟਮਾਰ ਕੀਤੀ ਗਈ ਤੇ ਉਹਦੇ ਆਧਾਰ ਤੇ ਮੌਤ ਹੋਈ ਹੈ। ਜਿਹੜਾ ਸਾਡਾ ਪੋਸਟਮਾਰਟਮ ਹੈ, ਸਾਨੂੰ ਇੱਥੇ ਸੰਤੁਸ਼ਟੀ ਨਹੀਂ ਹੈਗੀ। ਚੰਡੀਗੜ੍ਹ ਪੀਜੀਆਈ ਕਰਾਇਆ ਜਾਵੇ ਤੇ ਇਹਨਾਂ ਤੇ ਐਫ ਆਈ ਆਰ ਦਰਜ ਕਰਾਈ ਜਾਵੇ, ਪਰਚਾ ਬਣਦਾ ਜੀ।
ਇਹ ਕੁੱਟਮਾਰ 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 ਹੋਈ ਕਿਹੜੀ ਕਾਰਨ ਹੈ, ਕੀ ਗੱਲਬਾਤ ਸੀ?
ਆਈ ਵਿਟਨੈਸ ਵੀ ਹੈਗੇ ਜੀ। ਕਿਸੇ ਮੁ- ਤਿੰਨ ਮੁੰਡਿਆਂ ਤੋਂ ਫੋਨ ਫੜਿਆ ਗਿਆ, ਉਹਨਾਂ ਦੀ ਕਟਾਈ ਕਰਕੇ ਉਹਨਾਂ ਦਾ ਮਲ ਮੂਤਰ ਵੀ ਇਹਨਾਂ ਨੇ ਵਿੱਚੇ ਕੱਢਤੇ, ਪਸ਼ੂਆਂ ਵਾਂਗੂ ਕਟਾਈ ਕਰੀ। ਮੈਂ ਉੱਥੇ ਹੀ ਸੀਗਾ, ਅੱਧਾ ਘੰਟਾ ਡਿਊਟੀ 'ਚ ਰੱਖਿਆ ਮੈਨੂੰ ਤੇ ਜਿਵੇਂ ਜ਼ਮਾਨਤ ਤੇ ਆਇਆ। ਤੇ ਉਹ ਤੋਂ ਬਾਅਦ ਉਹਨਾਂ ਨੇ ਨਾਮ ਲੇਤੇ ਕਿਸੇ ਬੰਦੇ ਤੋਂ, ਕਿ ਐਂਟੀ ਦੇ ਕਿਸੇ ਦਾ ਵੀ ਲੈ ਸਕਦੇ ਆ ਜੀ। ਉਹਨਾਂ ਦਾ ਨਾਮ ਲੇਤੇ ਤੇ ਉਹਨੂੰ ਬੁਲਾ ਕੇ ਚੰਨੀ ਨੂੰ ਕੁੱਟਮਾਰ ਕੀਤੀ ਗਈ ਡਿਊਟੀ 'ਚ।
ਮਤਲਬ ਜਦ ਤੁਸੀਂ ਆਏ ਹੋ ਜਦ ਅ, ਉਦੋਂ ਅ, ਇਹ ਕੰਮ ਹੋ ਰਿਹਾ ਸੀ ਉੱਥੇ?
ਹਾਂਜੀ, ਮੈਂ ਦੇ- ਦੇਖਿਆ, ਖੁਦ ਦੇਖਿਆ ਜੀ ਮੈਂ। ਤੇ ਇਹ ਸਰਾਸਰ ਕਤਲ ਹੈ ਜੀ।
ਤੇ ਉਸ ਤੋਂ ਬਾਅਦ
ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਜੀ ਇਹਨਾਂ ਤੇ, ਪ੍ਰਸ਼ਾਸਨ ਤੇ ਜੀ, ਜਿਹੜਾ ਨੇ ਤਸ਼ੱਦਦ ਕਰਿਆ ਜੀ।
ਖਾਲਸਾ।
ਕੀ ਕੀ ਗੱਲਬਾਤ ਹੋਈ ਹੈ ਤੇ ਕੀ?
ਗੱਲਬਾਤ ਜਿਹੜਾ ਅੱਜ ਸਾਡਾ ਕੁਬਾਹੇੜੀ ਪਿੰਡ ਦਾ ਨੌਜਵਾਨ ਜੇਲ੍ਹ 'ਚ, ਜੇਲ੍ਹ ਪ੍ਰਸ਼ਾਸਨ ਨੇ ਉਹਦੇ 'ਤੇ ਇੰਨਾ ਅੱਤਿਆਚਾਰ ਕਰਿਆ ਕਿ ਉਹ ਮੌਤ ਦੇ ਘਾਟ ਉਤਾਰਤਾ। ਅਤੇ ਦੂਜਾ ਉਰੇ ਜਿਹੜਾ ਪ੍ਰਸ਼ਾਸਨ ਸਾਨੂੰ ਜ਼ੋਰ ਦਿੰਦਾ ਹੈ ਪਰਿਵਾਰ ਨੂੰ ਵੀ ਉਰੀ ਪੋਸਟਮਾਰਟਮ ਅਸੀਂ ਕਰਾਉਣਾ, ਉਰੇ ਤਾਂ ਇਹ ਪ੍ਰਸ਼ਾਸਨ ਰਲ ਮਿਲ ਕੇ ਜੋ ਮਰਜ਼ੀ ਉਰੇ ਲਿਖਾ ਸਕਦਾ ਹੈ। ਪਰਿਵਾਰ ਦੀ ਇਸ ਗੱਲ 'ਤੇ ਸੰਤੁਸ਼ਟੀ ਨਹੀਂ ਹੈ। ਪਰਿਵਾਰ ਦੀ ਮੰਗ ਹੈ ਵੀ ਪੋਸਟਮਾਰਟਮ ਪੀਜੀਆਈ ਤੋਂ ਕਰਾਇਆ ਜਾਵੇ, ਵਿਦ ਉਹਨਾਂ ਮੁਲਾਜ਼ਮਾਂ 'ਤੇ ਜਿਹਨੇ ਉਹਦੀ ਕੁੱਟਮਾਰ ਕਰੀ ਹੈ, ਉਹਨਾਂ 'ਤੇ ਐਫ ਆਈ ਆਰ ਦਰਜ ਕਰੀ ਜਾਵੇ। ਸਾਡਾ ਨੌਜਵਾਨ ਚੌਦਾਂ ਮਹੀਨੇ ਤੋਂ ਅੰਦਰ ਤਾ, ਕਿੱਥੇ ਤੇ ਉਹ ਫੋਨ ਆ ਗਿਆ ਚੌਦਾਂ ਮਹੀਨੇ 'ਚ? ਕਿਹੜੇ ਮੁਲਾਜ਼ਮਾਂ ਨੇ ਫੋਨ ਦਿੱਤਾ? ਉਹਨਾਂ ਦੀ ਇਨਕੁਆਇਰੀ ਕਰਨ ਦੀ ਬਜਾਏ, ਉਹਨਾਂ 'ਤੇ ਪਰਚਾ ਦਰਜ ਕਰਨ ਦੀ ਬਜਾਏ ਸਾਡਾ ਦੇਖੋ ਨੌਜਵਾਨ ਕੁੱਟ ਕੇ ਮਾਰਤਾ। ਪਿੱਛੇ ਉਹਦੇ ਦੋ ਬੱਚੇ ਰੁਲਣ ਨੂੰ ਛੱਡਤੇ ਅਤੇ ਸਾਡੀ ਛੋਟੀ ਭੈਣ। ਇਹ ਕਿੱਥੇ ਗਏ ਅੱਜ ਅਫਸਰ? ਜਿਵੇਂ ਪੰਜੋਲਾ ਸਾਹਿਬ ਨੇ ਦੱਸਿਆ ਵੀ ਚਾਰ ਗ੍ਰਾਮ ਨਸ਼ਾ ਫੜ ਕੇ ਤਾਂ ਪੁਲਿਸ ਅਫਸਰਾਂ ਨੇ ਪ੍ਰੈਸ ਕਾਨਫਰੰਸਾਂ ਕਰੀਆਂ, ਅੱਜ ਐਡੀ ਲਾਸ਼ ਮੁੰਡੇ ਦੀ ਅੰਦਰ ਅਤੇ ਤੁਸੀਂ ਉਹਦਾ ਸਰੀਰ ਦੇਖੋ ਤਾਂ ਰੋਣਾ ਆਉਂਦਾ ਲੋਕਾਂ ਨੂੰ। ਕਿਉਂ ਨਹੀਂ ਅੱਜ ਕੋਈ ਸੁਣ ਰਿਹਾ? ਜਿਵੇਂ ਪੰਜੋਲਾ ਸਾਹਿਬ ਨੇ ਦੱਸਿਆ ਵੀ ਕੱਲ੍ਹ ਨੂੰ ਜੇ ਪ੍ਰਸ਼ਾਸਨ ਨੇ ਸਾਡੀ ਨਾ ਸੁਣੀ, ਅਸੀਂ ਪਰਿਵਾਰ ਦੇ ਨਾਲ ਖੜ੍ਹ ਕੇ ਪੂਰਾ ਸਾਥ ਦੇਵਾਂਗੇ। ਕੋਈ ਰੋਡ ਰੋਕਣਾ ਹੈ, ਕੋਈ ਚੌਂਕ ਜਾਮ ਕਰਨਾ ਹੈ, ਜਿੱਥੇ ਤੱਕ ਸਾਨੂੰ ਜਾਣਾ ਪਿਆ ਅਸੀਂ ਇਨਸਾਫ ਆਪਣੇ ਨੌਜਵਾਨ ਦਾ ਲੈ ਕੇ ਹਟਾਂਗੇ।
ਮਤਲਬ ਜੇਕਰ ਪੀਜੀਆਈ ਦੇ ਵਿੱਚ ਪੋਸਟਮਾਰਟਮ ਹੁੰਦਾ, ਫਿਰ ਪਰਿਵਾਰ ਸਹਿਮਤ ਹੈ?
ਆਪੇ ਪਰਿਵਾਰ ਸਹਿਮਤ ਹੈ, ਪੀਜੀਆਈ 'ਚ ਨਰੋਲ ਪੋਸਟਮਾਰਟਮ ਹੋਵੇ ਤੇ ਬਣਦੀ ਕਾਰਵਾਈ ਉਹਨਾਂ ਤੇ ਪਰਚਾ ਦਰਜ ਹੋਵੇ ਮੁਲਾਜ਼ਮਾਂ ਤੇ ਜਿਹਨੇ ਉਹਦੀ ਕੁੱਟਮਾਰ ਕਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵਿੰਦਰ ਸਿੰਘ ਪੰਜੋਲਾ, ਕਿਸਾਨ ਯੂਨੀਅਨ ਸ਼ੇਰੇ ਪੰਜਾਬ ਤੋਂ ਹੀ ਸਾਡੀ ਟੀਮ ਇੱਥੇ ਪਹੁੰਚੀ ਹੈ। ਸਾਨੂੰ ਪਤਾ ਲੱਗਿਆ ਵੀ ਪਿੰਡ ਕੁਬਾਹੇੜੀ ਤੋਂ ਇਹ ਇਹਨਾਂ ਦੇ ਵੀਰਾਂ ਦਾ ਚਾਚਾ ਲੱਗਦਾ ਚਰਨਪ੍ਰੀਤ ਸਿੰਘ, ਜਿਹੜਾ ਪਿਛਲੇ ਚੌਦਾਂ ਮਹੀਨੇ ਤੋਂ ਜੇਲ੍ਹ ਦੇ ਵਿੱਚ ਬੰਦ ਹੈ।
ਚਾਚਾ ਦਾ ਜੀ, ਚਰਨਪ੍ਰੀਤ ਸਿੰਘ।
ਠੀਕ ਹੈ, ਅੱਜ ਬਦਕਿਸਮਤੀ ਸਾਡੀ ਇਹ ਹੈ ਕਿ ਸਰਕਾਰਾਂ ਨਸ਼ੇ ਬੰਦ ਕਰਨ 'ਚ ਨਾਕਾਮ ਰਹੀਆਂ। ਭਾਵੇਂ ਅੱਜ ਭੰਡ ਦੀ ਸਰਕਾਰ ਹੈ, ਕਹਿੰਦਾ ਸੀ ਕਿ ਮੈਂ ਆਉਂਦਾ ਹੀ ਚਾਰ ਹਫ਼ਤੇ 'ਚ ਕਰੂੰਗਾ, ਢਾਈ ਸਾਲ ਦੇ ਕਰੀਬ ਹੋ ਗਿਆ। ਬੰਦ ਦਾ ਕੀ ਹੋਣਾ ਸੀ, ਉਸ ਤੋਂ ਵੀ ਵੱਧ ਵਿਕ ਰਿਹਾ। ਪਰ ਜਦੋਂ ਇੱਕ ਨੌਜਵਾਨ ਚੌਦਾਂ ਮਹੀਨੇ ਤੋਂ ਜੇਲ੍ਹ 'ਚ ਹੈ ਤੇ ਉੱਥੇ ਜੇਲ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਵੱਲੋਂ ਉਸ ਨੌਜਵਾਨ ਨਾਲ ਕੁੱਟਮਾਰ ਕੀਤੀ। ਤੇ ਇੱਕ ਮੈਂ ਇੱਕ ਹੋਰ ਗੱਲ ਸਾਂਝੀ ਕਰਾਂ ਪਹਿਲਾਂ, ਜਦੋਂ ਇੱਕ ਸਾਡੇ ਸਿੱਖ ਨੌਜਵਾਨ ਕੋਲੋਂ ਚਾਰ ਕਿਲੋ ਕੋਈ ਨਸ਼ਾ ਪਦਾਰਥ ਫੜਿਆ ਜਾਂਦਾ, ਚਾਰ ਗ੍ਰਾਮ ਸੌਰੀ ਚਾਰ ਗ੍ਰਾਮ, ਉਦੋਂ ਐਸਐਸਪੀ ਸਾਹਿਬ ਕਾਨਫਰੰਸ ਕਰਨ ਬੈਠ ਜਾਂਦੇ ਕਿ ਆਹ ਦੇਖੋ ਜੀ ਚਾਰ ਗ੍ਰਾਮ ਫੜਿਆ ਨਸ਼ਾ। ਕਿਉਂ? ਸਾਡੀ ਕਿਰਦਾਰ ਕੁਸ਼ੀ ਕਰਨ ਵਾਸਤੇ, ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ। ਅੱਜ ਜੇਲ੍ਹ ਪ੍ਰਸ਼ਾਸਨ ਪੁਲਿਸ ਵਾਲਿਆਂ ਨੇ ਇੱਕ ਨੌਜਵਾਨ ਕੁੱਟ ਕੇ ਮਾਰਤਾ। ਅੱਜ ਰੋਪੜ ਦਾ ਐਸਐਸਪੀ ਕਿੱਥੇ ਬੈਠਾ? ਅੱਜ ਸਾਡਾ ਮੁੱਖ ਮੰਤਰੀ ਪਾਂਡੋ ਕਿੱਥੇ ਹੈ? ਕਿਉਂ ਨਹੀਂ ਇਸ ਗੱਲ ਤੇ ਬੋਲਦਾ ਵੀ ਭਾਈ ਦੀ ਇਨਕੁਆਇਰੀ ਕਰੀ ਜਾਵੇ ਜਿਨ੍ਹਾਂ ਨੇ ਕੁੱਟਿਆ? ਕੁੱਟਿਆ ਕਿਉਂ ਪਹਿਲਾਂ ਤਾਂ? ਸੋ ਜੋ ਸੁਣਨ ਵਿੱਚ ਆ ਰਹੀ ਹੈ ਕਿ ਨੌਜਵਾਨ ਕੋਲ ਮੋਬਾਈਲ ਦੱਸਿਆ ਜਾ ਰਿਹਾ, ਉਹ ਮੋਬਾਈਲ ਕਿੱਥੋਂ ਆਇਆ? ਕਿਸੇ ਪੁਲਿਸ ਮੁਲਾਜ਼ਮ ਨੇ ਪੈਸੇ ਲੈ ਕੇ ਅੰਦਰ ਤੱਕ ਪਹੁੰਚਾਇਆ। ਉਹ ਉਹ ਪੁਲਿਸ ਮੁਲਾਜ਼ਮਾਂ ਪਰ ਡੰਡਾ ਫੇਰਦੇ ਇਹ ਪਤਾ ਲੱਗ ਜਾਣਾ ਸੀ ਕਿ ਕੌਣ ਲੈ ਕੇ ਗਿਆ ਅੰਦਰ, ਪਰ ਨਹੀਂ, ਕੁੱਟਿਆ ਉਹ ਨੌਜਵਾਨ ਸਾਡਾ। ਕਿਉਂ? ਇਹਨਾਂ ਨੂੰ ਇਹ ਹੈ ਵੀ ਗਰੀਬਾਂ ਨੂੰ ਕੁੱਟ ਦੋ, ਮਾਰ ਦੋ, ਕਿਹੜਾ ਕਿਸੇ ਨੇ ਪੁੱਛਣਾ। ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਅਗਰ ਪ੍ਰਸ਼ਾਸਨ ਨੇ ਇਸ ਪਰਿਵਾਰ ਦੀ ਨਾ ਸੁਣੀ, ਕੱਲ ਤੱਕ ਪੋਸਟ, ਮੈਂ ਉਹੀ ਦੱਸਣ ਲੱਗਿਆ ਜੀ, ਕੱਲ ਤੱਕ ਪੋਸਟਮਾਰਟਮ ਚੰਡੀਗੜ੍ਹ ਨਹੀਂ ਕਰਵਾਇਆ, ਉਸ ਤੋਂ ਬਾਅਦ Chandigarh P G I
ਕੀ ਮੰਗ ਕੀ ਹੈ ਇਹਨਾਂ ਦੀ ਪਰਿਵਾਰ ਦੀ?
F I R ਦਰਜ ਹੋ।
F I R ਉਹਨਾਂ ਮੁਲਾਜ਼ਮਾਂ ਤੇ ਜਿਨ੍ਹਾਂ ਨੇ ਕੁੱਟਿਆ ਨਹੀਂ ਦਰਜ ਹੁੰਦੀ, ਤਾਂ ਕੱਲ੍ਹ ਨੂੰ ਅਸੀਂ ਨੈਸ਼ਨਲ ਹਾਈਵੇ ਰੋਕਾਂਗੇ। ਜੋ ਪ੍ਰਸ਼ਾਸਨ ਨੇ ਕਰਨਾ ਉਹ ਕਰ ਲਵੇ, ਅਸੀਂ ਇਹ ਪੁਲਿਸਾਂ ਵਾਲਿਆਂ ਤੇ ਧੱਕਾ ਨਹੀਂ ਚੱਲਣ ਦੇਵਾਂਗੇ। ਉੱਨੀ ਸੌ ਬਾਨਵੇਂ ਤੋਂ ਸਾਡੇ ਨੌਜਵਾਨਾਂ ਨੂੰ ਮਾਰਦੇ ਆਏ ਆ ਇਹ ਪੁਲਿਸ ਮੁਲਾਜ਼ਮ, ਇਹ ਗੁੰਡਾਗਰਦੀ ਹੁਣ ਨਹੀਂ ਅਸੀਂ ਚੱਲਣ ਦੇਵਾਂਗੇ। ਜਦੋਂ ਚਾਰ ਗ੍ਰਾਮ ਪਿੱਛੇ ਪੁਲਿਸ ਪ੍ਰਸ਼ਾਸਨ ਕਾਨਫਰੰਸ ਕਰ ਸਕਦਾ ਏ, ਅੱਜ ਇੱਕ ਐਡੀ ਬੜੀ ਲਾਸ਼ ਪਈ ਹੈ, ਅੱਜ ਸੁੱਤਾ ਪਿਆ, ਅੱਜ ਆਪਣੇ ਮੁਲਾਜ਼ਮਾਂ ਨੂੰ ਬਚਾਉਣ ਦੇ ਪਿੱਛੇ ਹੋਇਆ ਵਾ। ਉਸ ਦੇ ਰੋਸ ਦੇ ਵਿੱਚ ਕੱਲ੍ਹ ਨੂੰ ਅਸੀਂ ਦਸ ਵਜੇ ਕੋਈ ਸਟੈਂਡ ਲਵਾਂਗੇ। ਜਿਵੇਂ ਪਰਿਵਾਰ ਕਹੂਗਾ, ਕਿਹੜਾ ਰੋਡ ਬੰਦ ਕਰਨਾ, ਨੈਸ਼ਨਲ ਹਾਈਵੇ ਆ, ਹੋਰ ਕੋਈ ਵੀ ਕਰਨਾ ਪਿਆ, ਉਹ ਸਾਡੀ ਜਥੇਬੰਦੀ ਮੂਹਰੇ ਹੋ ਕੇ ਕਰੂਗੀ। ਜੋ ਇਹਨਾਂ ਨੇ ਕਰਨਾ ਸਾਡੇ ਤੇ ਕਾਰਵਾਈ ਉਹ ਕਰ ਲੈਣ।